ਸਵਾਗਤ ਹੈ ਦੋਸਤੋ ਆਪਣੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਸੇਲ ਦੇ ਲਈ Tractor ਲੈ ਕੇ ਆਏ ਹਾਂ Belarus. ਆਪਣੇ ਕਿਸਾਨ ਭਰਾ ਇਸ ਨੂੰ Belarus ਹੀ ਕਹਿੰਦੇ ਹਨ। Tractor ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ, ਉਨੀ ਹੀ ਘੱਟ ਹੈ, ਕਿਉਂਕਿ Tractor ਦੇ ਫੀਚਰ ਜਿਹੜੇ ਅੱਜ ਦੇ ਸਾਰੇ Tractor ਆਉਂਦੇ ਹਨ, ਉਹਨਾਂ ਨਾਲੋਂ ਵੀ ਕਿਤੇ ਜ਼ਿਆਦਾ ਹੋਣਗੇ। ਜੇ Tractor ਦੀ ਗੱਲ ਕਰੀਏ, ਇਹ Tractor ਸੈਲਫ ਸਟਾਰਟ ਹੈ ਜੀ। ਮਗਰਲੇ ਟਾਇਰ ਇਹਦੇ ਤੇਰਾਂ ਛੇ ਅਠੱਤੀ ਦੇ ਆ, ਵੇਟ ਲੱਗੇ ਹੋਏ ਆ ਨਾਲ ਕੰਪਨੀ ਦੇ ਓਰੀਜਨਲ। ਮਾਡਲ ਹੈ ਉੱਨੀ ਸੌ ਸੱਤਰ। ਬੈਕ ਸਾਈਡ ਦੇਖ ਸਕਦੇ ਹੋ Tractor, ਲਿਫਟ ਪੰਪ ਲੱਗਾ ਹੋਇਆ ਬਾਹਰ ਇਸਦਾ। ਜੌਨ ਡੀਅਰ Tractor ਵਾਂਗ ਡੀਜ਼ਲ ਟੈਂਕ ਵੀ ਪਿੱਛੇ ਲੱਗਾ ਹੋਇਆ, ਜਿਸ ਦੀ ਕਪੈਸਿਟੀ ਲਗਭਗ ਇੱਕ ਸੌ ਵੀਹ ਲੀਟਰ ਹੈ। ਸਾਰਾ ਓਰੀਜਨਲ Tractor ਹੈ, ਵੀਰ ਨੇ ਅਜੇ ਤੱਕ ਪੇਂਟ ਨਹੀਂ ਕਰਵਾਇਆ। ਬਹੁਤ ਹੀ ਸ਼ੁੱਧ ਲੋਹੇ ਦਾ Tractor ਬਣਿਆ ਹੋਇਆ। Tractor ਦੀ ਗੱਲ ਕਰੀਏ weight ਦੀ, ਤਾਂ ਲਗਭਗ ਪੈਂਤੀ ਕੁਇੰਟਲ ਦੇ weight ਦੇ ਕਰੀਬ ਹੋਏਗਾ। ਇੱਕ ਸਾਈਡ ਇਹਦਾ ਸਿਰੇ ਸਟੀਅਰਿੰਗ ਦਿੱਤਾ ਹੋਇਆ, ਜੋ ਕਿ ਅੱਜ ਦੇ ਪਾਵਰ Tractor ਵਾਂਗ ਬਹੁਤ ਹੀ ਸਮੂਥ ਚੱਲਦਾ। ਚਾਰ ਸਿਲੰਡਰ Tractor ਹੈ। ਐਚ ਪੀ ਦੀ ਗੱਲ ਕਰੀਏ ਤੇ ਪੰਜਾਹ ਐਚ ਪੀ ਦੇ ਵਿੱਚ ਆਉਂਦਾ ਹੈ, ਪਰ ਇਸ ਦੀ ਪਾਵਰ ਪੰਜਾਹ ਤੋਂ ਵੀ ਜ਼ਿਆਦਾ ਕਿਤੇ ਜ਼ਿਆਦਾ ਹੈ। ਵੀਰ ਦੇ ਦੱਸਣ ਮੁਤਾਬਕ ਇਸ ਦੇ ਜਿਹੜੇ ਫਿਲਟਰ ਵੀ ਆਉਂਦੇ ਹਨ, ਉਹ ਸਾਫ਼ ਕਰਕੇ ਉਸੇ ਤਰ੍ਹਾਂ ਹੀ ਲੱਗ ਜਾਂਦੇ ਹਨ, ਬਦਲੇ ਨਹੀਂ ਜਾਂਦੇ। ਇਹ ਹੀਟਰ ਵਾਲਾ Tractor ਹੈ, ਸੈਲਫ ਸਟਾਰਟ, ਬਹੁਤ ਹੀ ਸ਼ਾਨਦਾਰ Tractor, ਉੱਨੀ ਸੌ ਸੱਤਰ ਮਾਡਲ, ਰਸ਼ੀਆ ਦਾ ਬਣਿਆ ਹੋਇਆ Tractor ਹੈ ਇਹ। ਦੇਖ ਸਕਦੇ ਹੋ Tractor ਦੀ ਕੰਡੀਸ਼ਨ ਬਹੁਤ ਹੀ ਵਧੀਆ, ਹਾਲੇ ਤੱਕ ਰੰਗ ਉੱਦਾਂ ਹੀ ਪਿਆ Tractor ਦੇ। ਲਗਭਗ ਇਸ Tractor ਆਏ ਨੂੰ ਅੱਜ ਪੰਜਾਹ ਪਚਵੰਜਾ ਸਾਲ ਹੋ ਗਏ ਆ ਤੇ ਜਿਵੇਂ ਆਪਾਂ ਰੰਗ ਦੇਖੀਏ ਤਾਂ ਬਹੁਤ ਹੀ ਸਾਫ਼ ਪਿਆ। ਸਟੀਅਰਿੰਗ ਇਸ ਦਾ ਪਾਵਰ ਅੱਜ ਦੇ ਪਾਵਰ Tractor ਵਾਂਗੂ ਅਲੱਗ ਹੀ ਲੱਗਾ ਹੋਇਆ। ਚਾਰ ਸਿਲੰਡਰ ਦੇ ਵਿੱਚ Tractor ਆਉਂਦਾ। ਮਾਰਕੀਟ ਇਸ Tractor ਦੀ ਬਹੁਤ ਹੈ। ਜਿਸ ਵੀ ਵੀਰ ਕੋਲੇ ਆ ਉਹ ਜਲਦੀ ਕਿਤੇ ਤੇ ਇਹਨੂੰ ਵੇਚਦਾ ਨਹੀਂ, ਮਜਬੂਰੀ ਬਸ ਭਾਵੇਂ ਵੇਚ ਦੇਵੇ, ਪਰ ਅੱਜ ਦੇ ਮੁਤਾ ਸਮੇਂ ਮੁਤਾਬਕ Tractor ਬਹੁਤ ਵਧੀਆ ਹੈ। ਅੱਜ ਦੇ ਸਾਰੇ ਟਰੈਕਟਰਾਂ ਦੇ ਵਿੱਚ ਫੀਚਰ ਆਉਂਦੇ, ਉਹ ਉੱਨੀ ਸੌ ਸੱਤਰ ਮਾਡਲ ਦੇ ਵਿੱਚ ਹੈ।
ਜਿੰਨਾ ਵੀ ਕਿਸਾਨ ਵੀਰਾਂ ਨੇ ਇਹਨਾਂ ਨੂੰ ਚਲਾਇਆ ਹੈ, ਉਹਨਾਂ ਦੇ ਦੱਸਣ ਮੁਤਾਬਕ ਇਹਦੀ ਪਾਵਰ ਬਹੁਤ ਜ਼ਿਆਦਾ ਹੈ। ਇਹ ਨਵਾਂ ਸ਼ਹਿਰ ਏਰੀਏ ਦੇ Tractor ਖੜਾ, ਮਾਡਲ ਉੱਨੀ ਸੌ ਸੱਤਰ, ਰੇਟ ਇਸ ਦਾ ਹੈ ਸਾਢੇ ਚਾਰ ਲੱਖ। ਸੇਲ ਦੇ ਲਈ ਇਹ Tractor ਹੈ, ਮੌਕੇ ਤੇ ਮਾਣ ਤਾਣ ਹੋ ਜਾਏਗਾ। ਵੀਰ ਦਾ ਮੋਬਾਈਲ ਨੰਬਰ ਹੈ ਨੜਿਨਵੇਂ ਇੱਕ ਸੌ ਤਰਤਾਲੀ ਪੈਂਹਠ ਇੱਕ ਸੌ ਸਤਵੰਜਾ। ਜਿਸ ਵੀ ਕਿਸਾਨ ਭਰਾ ਨੇ Tractor ਲੈਣਾ ਹੋਵੇ ਤਾਂ ਇਸ ਨਾਲ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਮੋਬਾਈਲ ਨੰਬਰ ਦੁਬਾਰਾ ਨੋਟ ਕਰ ਲਓ, ਨੜਿਨਵੇਂ ਇੱਕ ਸੌ ਤਰਤਾਲੀ ਪੈਂਹਠ ਇੱਕ ਸੌ ਸਤਵੰਜਾ।